ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News. ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਜਿਵੇਂ ਉਮੀਦਵਾਰਾਂ ਵੱਲੋਂ ਆਪਣਾ ਪ੍ਰਚਾਰ ਕੀਤਾ ਜਾ ਰਿਹਾ ਹੈ, ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਹਲਕੇ ਅੰਦਰ ਜ- ਜਿਹੜਾ ਹੈਗਾ ਅ, ਵੱਖ-ਵੱਖ ਹਿੱਸਿਆਂ ਵਿੱਚ ਜਾ ਕੇ ਆਪਣੇ ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਲੋਕਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਤੇ ਆਪਣੀਆਂ ਵੋਟਾਂ ਦੀ ਜਿਹੜੀ ਹੈਗੀ ਹੈ ਮੰਗ ਕੀਤੀ ਜਾ ਰਹੀ ਹੈ ਵੀ ਜਿਹੜਾ ਆਉਣ ਵਾਲੀ ਵੋਟਾਂ ਵਿੱਚ ਜਿਹੜਾ ਸਾਨੂੰ ਸਹਿਯੋਗ ਦਿਓ, ਜਿਹੜਾ ਵੀ ਲੋਕ ਸਭਾ ਚੋਣਾਂ ਨਾਲ ਜਿਹੜੀ ਗੱਲਬਾਤ ਕੀਤੀ ਹੈ। ਤੇ ਇਸ ਸਮੇਂ ਸਾਡੇ ਨਾਲ ਇੱਥੇ ਇੱਕ ਵਿਅਕਤੀ ਮੌਜੂਦ ਨੇ, ਅ, ਪ੍ਰੇਮ ਨਗਰ ਦਾ ਹਿੱਸਾ ਇਹ ਆਪਾਂ ਕਹਿ ਸਕਦੇ ਹਾਂ, ਬਾਵਾ ਕਲੀਨਿਕ ਦੇ ਕੋਲ, ਤੇ ਇੱਕ ਵਿਅਕਤੀ ਸਾਡੇ ਨਾਲ ਮੌਜੂਦ ਨੇ, ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ, ਇੱਕ ਵਾਰੀ ਦਿਖਾ ਦਈਏ ਤੁਹਾਨੂੰ। ਇਹ ਜਿਹੜੇ ਮਤਲਬ ਇੱਥੇ ਬੁੱਕ ਸਟੋਰ ਚਲਾਉਂਦੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਵੀ ਇਹ ਕਿਸ ਤਰ੍ਹਾਂ ਵੀ ਜਿਹੜਾ ਹੈਗਾ ਆਪਣਾ ਜੀਵਨ ਜਿਉਂਦੇ ਨੇ ਤੇ ਜਿਹੜੇ ਸਰਕਾਰ ਤੋਂ ਅ, ਇਹਨਾਂ ਨੂੰ ਕੀ ਉਮੀਦ ਹੈ ਤੇ ਹੁਣ ਤੱਕ ਅ, ਕਿਸੇ ਨੇ ਸਾਰ ਲਈ ਆ ਜਾਂ ਫਿਰ ਪਿਛਲੀ ਸਰਕਾਰ ਵੱਲੋਂ ਇਹਨਾਂ ਨੂੰ ਕੀ ਮਿਲਿਆ।
ਸਟੋਰ ਹੈ ਜੀ ਮੇਰਾ।
ਇਹ ਆਪਣਾ ਅ, ਮਤਲਬ ਹੈਂਡੀਕੈਪਟ ਦੇ ਨਾਲ ਆਪਣਾ ਜਿਹੜਾ ਜ਼ਿੰਦਗੀ ਬਸਰ ਕਰਦੇ ਨੇ ਤੇ ਨਾਲੇ ਆਪਦੀ ਰੋਜ਼ਮਰਰਾ ਜ਼ਿੰਦਗੀ ਵਿੱਚ ਜਿਹੜੀ ਮਤਲਬ ਅ, ਕੰਮ ਆਉਣ ਵਾਲੀਆਂ ਅ, ਅ, ਜਿਹੜਾ ਡਿਊਟੀਆਂ ਨਿਭਾਉਂਦੇ ਨੇ ਤੇ ਨਾਲ ਅ, ਰੋਜੀ ਰੋਟੀ ਵੀ ਕਮਾਉਣ ਦਾ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਤਨ ਕੁਮਾਰ ਹੈ ਜੀ।
ਅੱਛਾ, ਤੇ ਕੀ ਕੰਮ ਹੈ ਤੁਹਾਡਾ, ਇੱਕ ਵਾਰੀ ਤੁਸੀਂ ਦੱਸ ਦਿਓ ਫਿਰ ਆਪਣਾ।
ਮੇਰਾ ਹੀ ਬੁੱਕ ਸਟੋਰ ਹੈ ਜੀ। ਮੇਰੀ ਕੁਆਲੀਫਿਕੇਸ਼ਨ ਐਮਏ ਬੀਐਡ ਡਬਲ ਹੈ।
ਅੱਛਾ। ਹੂੰ।
ਠੀਕ ਹੈ, ਟੈਟ ਪਾਸ, ਪੀ ਟੈਟ ਪਾਸ, ਸਾਰਾ ਕੁਝ ਪਾਸ ਹੈ ਜੀ। ਮੈਨੂੰ ਕੋਈ ਜੌਬ ਨਹੀਂ ਮਿਲੀ, ਕਿਸੇ ਸਰਕਾਰ ਨੇ ਸਾਡੀ ਸਾਰ ਨਹੀਂ ਲਿੱਤੀ। ਇਹ ਸਿਰਫ ਹੀ ਤੁਹਾਡੇ ਕਹੇ ਵਾਂਗੂ ਆ ਨਾ, ਲੋਕਾਂ ਦੀਆਂ ਗੱਲਾਂ ਵਿੱਚ ਹੁੰਦਾ ਕਿ ਅੰਗਹੀਣਾਂ ਦਾ ਇੱਕ ਕੋਟਾ ਹੁੰਦਾ, ਜਦ ਕਿ ਇਹੋ ਜਿਹਾ ਕੁਝ ਨਹੀਂ ਹੁੰਦਾ।
ਅੱਛਾ।
ਸਾਡੇ ਕੋਟੇ ਦੇ ਵਿੱਚ ਸਹੀ ਸਲਾਮਤ ਬਹੁਤ ਜ਼ਿਆਦਾ ਮੁਲਾਜ਼ਮ ਲੱਗੇ ਹੋਏ ਆ, ਜਿਨ੍ਹਾਂ ਕਰਕੇ ਜਿਹੜਾ ਸਾਡਾ ਹਿੱਸਾ ਉਹ ਖੋਇਆ ਗਿਆ।
ਹੂੰ।
ਇੱਥੋਂ ਤੱਕ ਕਿ ਸਾਡੇ ਬੈਕਲੌਗ ਦੀਆਂ ਪੋਸਟਾਂ ਕਹਿੰਦੇ ਕਹਿੰਦੇ ਸੀ ਬਹੁਤ ਟਾਈਮ ਹੋ ਗਏ। ਬਦਲਾਵ ਦੇ ਚੱਕਰ ਵਿੱਚ ਅਸੀਂ ਆਪਦੀਆਂ ਪੁਰਾਣੀਆਂ ਸਰਕਾਰਾਂ ਨੂੰ ਛੱਡ ਕੇ ਆਮ ਪਾਰਟੀ ਵਿੱਚ ਆਏ। ਆਮ ਵਾਲਿਆਂ ਨੇ ਬੜੇ ਝੂਠ ਮਾਰੇ ਸੀ ਵੀ ਅਸੀਂ ਆਹ ਕਰ ਦਾਂਗੇ, ਉਹਨਾਂ ਨੇ ਅੱਜ ਤੱਕ ਸਾਡੀ ਸਾਰ ਨਹੀਂ ਲਈ। ਸੰਧਵਾਂ ਸਾਹਿਬ ਤਾਂ ਬਿਲਕੁਲ ਹੀ ਨਹੀਂ ਸਾਰ ਲੈਂਦੇ, ਉਹਨਾਂ ਨੂੰ ਚਾਹੇ ਮਿਲ ਕੇ ਵੇਖ ਲਓ, ਚਾਹੇ ਕੁਛ ਕਰਕੇ ਵੇਖ ਲਓ, ਕੋਈ ਕੋਈ ਸਾਰ ਨਹੀਂ ਲੈਂਦੇ। ਤੁਹਾਨੂੰ ਆਹ ਦਿਖਾ ਦਿੰਦੇ ਕਿ ਅੱਜ ਇਹਨਾਂ ਨੇ ਇੱਧਰ ਰਾਜੇਪਾਲ ਸਾਨੂੰ ਪ੍ਰੇਮ ਨਗਰ 'ਚ ਆਉਣਾ ਸੀ, ਅੱਜ ਪਹਿਲੀ ਵਾਰੀ ਇੱਥੇ ਕੋਈ ਜਮਾਦਾਰ ਆਏ ਤੇ ਆਹ ਘਾਹ ਫੂਸ ਪੱਟ ਕੇ ਲੈ ਕੇ ਗਿਆ, ਵੇਖੋ ਉਹ ਵੀ। ਨਹੀਂ ਤਾਂ ਅੱਜ ਤੱਕ ਇਹ ਸੜਕ ਦੇ ਵਿੱਚ ਕੋਈ ਆਇਆ ਹੀ ਨਹੀਂ ਕਦੀ, ਕੋਈ ਸਾਫ਼ ਸਫਾਈ ਨਹੀਂ, ਕੁਛ ਨਹੀਂ, ਕੋਈ ਨਾ ਹੀ ਹੈਂਡੀਕੈਪਡ ਦੇ ਬੱਚਿਆਂ ਨੂੰ ਕੋਈ ਪੜ੍ਹਾਈ ਲਈ ਸਹੂਲਤ ਮਿਲਦੀ ਹੈ। ਆ ਹੁਣ ਵੋਟਾਂ ਪੈਣਗੀਆਂ, ਤਮਾਸ਼ਾ ਬਣਾਉਣਗੇ ਹੈਂਡੀਕੈਪਡ ਦਾ। ਇੱਥੇ ਵੋਟਾਂ ਵਾਲੇ ਆਣਗੇ, ਤੇਰੇ ਵਰਗਾ ਵੀ ਆਊਗਾ, ਆ ਕੇ ਪੁੱਛੂਗਾ ਮੈਨੂੰ, ਬਈ ਵੋਟ ਕਾਹਦੇ ਤੇ ਪਾ ਕੇ ਆਣੀ ਹੈ, ਤੈਨੂੰ ਘਰੇ ਲੈ ਕੇ ਜਾਈਏ, ਹੋਰ ਗੱਡੀ ਤੇ ਲੈ ਕੇ ਜਾਈਏ? ਲੈ ਕੇ ਜਾਂਦੇ ਕਿ ਨਹੀਂ ਲੈ ਕੇ ਜਾਂਦੇ? ਕਦੇ ਹੈਂਡੀਕੈਪਡ ਐ ਪੁੱਛਿਆ ਕਿ ਵੀ ਤੇਰੇ ਬੱਚਾ ਸਕੂਲ ਕਿਵੇਂ ਜਾਂਦਾ, ਉਹਨੂੰ ਛੱਡਣ ਦਾ ਪ੍ਰਬੰਧ ਕੀਤਾ ਕਿਸੇ ਕਿਤੇ ਹੈਂਡੀਕੈਪਡ ਦੇ? ਕਿਸੇ ਨੇ ਨਹੀਂ ਕੀਤਾ। ਵੋਟਾਂ ਦੇ ਚੱਕਰ 'ਚ ਜੋ ਮਰਜ਼ੀ ਕੰਮ ਕਰਾ ਲਓ।
ਅੱਜ ਤਾਂ ਮੈਂ ਜੋ ਕਹਿੰਦਾ ਨਾ ਮੇਰੇ ਬੇਟੇ ਨੂੰ ਛੱਡਿਆ, ਉਹ ਵੀ ਕਰ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਕਦੀ ਕੁਝ ਨਹੀਂ ਪੁੱਛਿਆ, ਕੋਈ ਨੌਕਰੀ ਨਹੀਂ।
ਨਹੀਂ, ਜਿਵੇਂ ਸਰਕਾਰਾਂ ਜਿਹੜੀਆਂ ਮਤਲਬ ਵੱਡੇ ਵੱਡੇ ਦਾਅਵੇ ਕਰਦੀਆਂ, ਪਹਿਲਾਂ ਵਾਲੀਆਂ ਸਰਕਾਰਾਂ ਤੇ ਹੁਣ ਵੀ ਸਰਕਾਰ ਜਿਹੜੀ ਦਾਅਵੇ ਕਰਦੀ ਆ ਵੀ ਹੈਂਡੀਕੈਪਟ ਕੋਟੇ ਨੂੰ ਜਿਹੜਾ ਹੈਗਾ ਮੁੱਖ ਰੱਖ ਕੇ ਅਹ, ਅਹ, ਜਿਹੜਾ ਹੈਗਾ ਕੰਮ ਕੀਤਾ ਜਾ ਰਿਹਾ, ਤੇ ਨੌਕਰੀਆਂ ਦੀ ਵੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜਾ ਤੁਹਾਨੂੰ ਅਹ, ਤੁਹਾਡੇ ਵਰਗ ਨੂੰ ਨੌਕਰੀਆਂ ਮਿਲਦੀਆਂ, ਇਹ ਇਹ ਗੱਲ ਕਿੱਥੋਂ ਕੁ ਤੱਕ ਸਹੀ ਹੈ ਵੀ ਤੁਹਾਡੇ ਤੁਹਾਡੇ ਹਿਸਾਬ ਨਾਲ?
ਸਾਡੇ ਵਰਗ 'ਚ ਮੈਨੂੰ ਨਹੀਂ ਲੱਗਦਾ ਜੀ ਸਾਡਾ ਕੋਈ ਹੈਂਡੀਕੈਪਟ ਭਾਈ ਲੱਗਾ। ਸਾਡੀ ਐਡੀ ਯੂਨੀਅਨ, ਅਸੀਂ ਮਿੰਨਤਾਂ ਕਰਦੇ ਰਹਿ ਜਾਂਦੇ ਹਾਂ, ਕੋਈ ਸਾਡੀ ਨਹੀਂ ਸੁਣਵਾਈ। ਸਿਰਫ ਇੱਕ ਪੰਦਰਾਂ ਸੌ ਦੀ ਪੈਨਸ਼ਨ ਦੇ ਬਦਲੇ, ਉਹ ਵੀ ਸਾਡੇ ਕੋਟੇ ਦਾ ਐਡਾ ਮਜ਼ਾਕ ਬਣਾ ਰੱਖਿਆ। ਹੁਣ ਤੁਸੀਂ ਵੇਖੋ, ਅਸੀਂ ਪੋਲੀਓਗ੍ਰਸਤ ਹਾਂ ਸ਼ੁਰੂ ਤੋਂ, ਸ਼ੁਰੂ ਤੋਂ ਪੋਲੀਓਗ੍ਰਸਤ ਆਪਦੇ ਘਰੇ ਰਹੇ ਆ। ਕਿੰਨੀ ਮੁਸ਼ਕਿਲ ਨਾਲ ਸਾਡੇ ਘਰ ਦੇ ਸਾਨੂੰ ਸਕੂਲ ਛੱਡ ਕੇ ਆਏ ਆ, ਪੜ੍ਹਦੇ ਰਹੇ ਆ, ਠੀਕ ਹੈ। ਅੱਜ ਇੱਕ ਬੰਦਾ ਖਾ ਪੀ ਕੇ ਸਾਰੀ ਜ਼ਿੰਦਗੀ ਹੰਢਾ ਕੇ ਸਕੂਟਰ ਤੋਂ ਡਿੱਗ ਜਾਂਦਾ ਜੀ, ਉਹਦਾ ਵੀ ਹੈਂਡੀਕੈਪਟ ਦਾ ਸਰਟੀਫਿਕੇਟ ਬਣਾ ਦਿੰਦੇ ਆ। ਉਹਦੇ 'ਚ ਸਾਡੇ 'ਚ ਕੋਈ ਡਿਫਰੈਂਟ ਨਹੀਂ। ਸਾਡਾ ਕੋਟਾ ਦਿਨ ਬ ਦਿਨ ਰੋਜ਼ ਹਜ਼ਾਰਾਂ ਐਕਸੀਡੈਂਟ ਹੁੰਦੇ, ਹਜ਼ਾਰਾਂ ਦੇ ਬ- ਬਦਲੇ ਸਾਡਾ ਕੋਟਾ ਜਿਹੜਾ ਵਧੀ ਜਾਂਦਾ। ਅਸੀਂ ਮਾਨ ਸਾਹਿਬ ਨੂੰ ਚਿੱਠੀ ਲਿਖ ਕੇ ਅੱਗੇ ਵੀ ਸਾਡਾ ਜਿਹੜਾ ਪੋਲੀਓਗ੍ਰਸਤ ਵਾਲਾ ਇਲਾਕਾ ਅੱਡ ਕੀਤਾ ਜਾਵੇ, ਸਾਡਾ ਜਿਹੜਾ ਉਹਨਾਂ ਨੂੰ ਅੱਡ ਸਹੂਲਤ ਦਿੱਤੀ ਜਾਵੇ, ਦੂਜੇ ਨੂੰ ਅੱਡ ਦਿੱਤੀ ਜਾਵੇ, ਪਰ ਉਹਨਾਂ ਦੇ ਇਹ ਕੰਨ ਤੇ ਨਹੀਂ ਸਰਕਦੀ। ਬਦਲਾਵ ਸਿਰਫ ਭਗਵੰਤ ਮਾਨ 'ਚ ਆਇਆ, ਚੰਗਾ ਜਵਾਨ ਹੋ ਗਿਆ ਜਾਂ ਉਹਦੇ ਮੈਂਬਰ ਜਵਾਨ ਹੋ ਗਿਆ, ਵਧੀਆ ਵਿਆਹ ਵੀ ਕਰਾਉਂਦੇ ਆ, ਚੰਗੇ ਵਧੀਆ ਲੱਗਦੇ ਆ ਉਹ, ਹੋਰ ਕੋਈ ਬਦਲਾਵ ਨਹੀਂ। ਤੇ ਨਾ ਹੀ ਸਾਨੂੰ
ਅੱਜ ਇੱਥੇ ਜਿਹੜਾ ਤੁਹਾਡੇ ਮਤਲਬ ਇੱਥੇ ਵਾਰਡ ਦੇ ਵਿੱਚ ਅ, ਕਾਂਗਰਸ ਦਾ ਪ੍ਰੋਗਰਾਮ ਸੀਗਾ, ਉਹਦਾ ਥੋੜਾ ਦੱਸਿਓ ਮਤਲਬ ਉਹਦੇ ਬਾਰੇ।
ਕਾਂਗਰਸ ਦਾ ਕੱਲ੍ਹ ਸੀਗਾ ਜੀ, ਕਾਂਗਰਸ ਦਾ ਕੱਲ੍ਹ ਸੀਗਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਸਰ ਤੁਸੀਂ ਮੈਨੀਫੈਸਟੋ ਜਾਰੀ ਕੀਤਾ, ਸਾਡੀ ਗੱਲ ਕੀਤੀ? ਕਹਿੰਦੇ ਨਹੀਂ ਕੀਤੀ। ਦੱਸੋ ਭਾਈ, ਸਾਡੀ ਵੋਟ ਨਹੀਂ ਹੁੰਦੀ? ਕਿਉਂ ਸਾਡੀ ਵੋਟ ਚੰਗੀ ਨਹੀਂ ਲੱਗਦੀ ਤੁਹਾਨੂੰ? ਜੇ ਮੈਂ ਇਕੱਲਾ ਹੈਂਡੀਕੈਪਟ ਆ ਨਾ, ਪਿੱਛੇ ਪੰਜ ਮੇਰੇ ਘਰ ਦੇ ਵੋਟਾਂ ਵੀ ਹੈਗੀਆਂ, ਇਹ ਵੀ ਦੇਖ ਲਿਓ, ਤੇ ਗਲਤੀ ਗਲਤੀ ਨਾਲ ਵੀ ਨਹੀਂ ਪਾਉਂਦੇ ਤੁਹਾਨੂੰ।
ਅੱਜ ਜਿਹੜੇ ਇੱਥੇ ਪਹੁੰਚੇ ਸੀਗੇ, ਕੋਈ ਉਹਨਾਂ ਨੇ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ?
ਉਹਨਾਂ ਨੂੰ ਪੁੱਛ ਲਓ ਵੀ ਪੰਦਰਾਂ ਦਿਨ ਰਹਿ ਗਏ, ਉਹਨੂੰ ਪੁੱਛੋ ਕਿ ਅੰਗਹੀਣਾਂ ਨਾਲ ਕਦੀ ਵੀ ਇੱਕ ਮੀਟਿੰਗ ਕਰਕੇ ਵੇਖੀ ਇਹਨਾਂ ਨੂੰ? ਪੁੱਛੋ ਕਿ ਇਹਨਾਂ ਦੀ ਵੋਟ ਨਹੀਂ ਚਾਹੀਦੀ ਇਹਨਾਂ ਨੂੰ।
ਹੁਣ ਜਿਹੜੇ ਵੱਖ-ਵੱਖ ਜਿਹੜੇ ਉਮੀਦਵਾਰ ਆ, ਵੱਖ-ਵੱਖ ਪਾਰਟੀਆਂ ਤੋਂ ਇੱਥੇ ਖੜੇ ਨੇ, ਅਹ ਆਪ ਦੀ ਜੇ ਗੱਲ ਕਰੀਏ ਕਰਮਜੀਤ ਅਨਮੋਲ ਨੇ, ਬੀਜੇਪੀ ਦੀ ਜੇ ਗੱਲ ਕਰੀਏ ਹੰਸਰਾਜ ਹੰਸ ਜੀ ਨੇ, ਤੇ ਅਕਾਲੀ ਦਲ ਦੀ ਜੇ ਆਪਾਂ ਗੱਲ ਕਰੀਏ ਰਾਜਵਿੰਦਰ ਸਿੰਘ ਧਰਮਕੋਟ ਨੇ, ਤੇ ਹੁਣ ਬੀਬੀ ਸਾਹੋਕੇ ਜੋ ਕਾਂਗਰਸ ਦੇ ਉਮੀਦਵਾਰ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੇ ਤੁਹਾਨੂੰ ਇਹਨਾਂ ਵਿੱਚੋਂ ਕਿਸ ਤੋਂ ਆਸ ਹੈ?
ਹਜੇ ਤੱਕ ਤਾਂ ਸਾਡੇ ਕੋਲ ਕੋਈ ਨਹੀਂ ਆਇਆ। ਦੇਖੋ ਸਰ, ਬੀਬੀ ਅਮਰਜੀਤ ਕੌਰ ਸਾਹਿਬ ਕੇ ਆਉਣ ਵਾਲੀ ਗੱਲ ਆ, ਹਜੇ ਉਹ ਆਏ ਨਹੀਂ, ਆਪਾਂ ਉਹਨਾਂ ਬਾਰੇ ਕੀ ਕਹਿ ਸਕਦੇ ਹਾਂ। ਪਰ ਕਾਂਗਰਸ ਕਿਹੜਾ ਭੁੱਲੀ ਆ, ਇਹੀ ਕਾਂਗਰਸ ਆਈ ਤੇ ਉਦੋਂ ਨਹੀਂ ਇਹਨੂੰ ਅਸੀਂ ਦਿਖੇ ਸੀ। ਜਿਹੜੀ ਕਾਂਗਰਸ ਅੱਜ ਇਹ ਕਹਿੰਦੀ ਹੈ, ਜਦੋਂ ਅਸੀਂ ਪਿੱਟਦੇ ਹੁੰਦੇ ਸੀ ਨਾ, ਢਾਈ ਸੌ ਪੈਨਸ਼ਨ ਹੀ ਕਾਂਗਰਸ ਹੀ ਦਿੰਦੀ ਰਹੀ ਹੈ, ਠੀਕ ਹੈ ਨਾ? ਤੁਹਾਡੀ ਕਾਂਗਰਸ ਸੀ ਜਿਹੜੀ ਢਾਈ ਸੌ ਤੇ ਤੇ ਹਰਿਆਣੇ ਵਾਲੀ ਹਜ਼ਾਰ ਹਜ਼ਾਰ ਪੰਦਰਾਂ ਸੌ ਪੈਨਸ਼ਨ ਮਿਲਦੀ ਹੁੰਦੀ ਸੀ। ਅੱਜ ਇਹ ਕਹਿੰਦੇ ਬੀਬੀਆਂ ਨੂੰ ਹਜ਼ਾਰ ਨਹੀਂ ਮਿਲਿਆ, ਹਜ਼ਾਰ ਨਹੀਂ ਮਿਲਿਆ। ਤੁਸੀਂ ਕਿੰਨੇ ਦੇਤੇ ਸੀ? ਤੁਸੀਂ ਕਿੰਨੀ ਕੁ ਪੈਨਸ਼ਨ ਵਧਾਤੀ ਹੈਂਡੀਕੈਪਟਾਂ ਦੀ?
ਨਹੀਂ, ਇਹ ਜਿਹੜੇ ਮਤਲਬ ਅਹ ਵੋਟਾਂ ਲੈਣ ਵਾਸਤੇ ਜੋ ਇਹਨਾਂ ਨੇ ਗੱਲ ਕਹੀ ਜਾ ਰਹੀ ਹੈ ਲੋਕਾਂ ਨੂੰ, ਅਹ ਕੁਝ ਜਿਹੜੀਆਂ ਚੰਗੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ, ਕੋਈ ਜਿਹੜਾ ਹੈਗਾ ਅਹ
ਗੱਲਾਂ ਦਾ ਕੜਾਹ ਆਈ ਤੁਸੀਂ ਬਣਾ ਲਓ, ਮੈਂ ਵੀ ਬਣਾ ਲਊ, ਬਹੁਤ ਚੰਗੀ ਗੱਲ ਆ। ਤੂੰ ਮੈਨੂੰ ਜਿਤਾ, ਤੇਰੇ ਘਰੇ ਦੋ ਲੱਖ ਮੈਂ ਦਿਆ ਕਰੂੰਗਾ, ਦੱਸੋ ਜੀ।
ਇਸ ਤੋਂ ਇਲਾਵਾ ਜਿਹੜਾ ਮਤਲਬ ਤੁਸੀਂ ਆਪਣੇ ਹੋਰ ਜਿਹੜੀ ਗੱਲ ਸਰਕਾਰ ਤੱਕ ਪਹੁੰਚਦੀ ਕਰਦੇ ਹੋ ਜਾਂ ਇਹਨਾਂ ਉਮੀਦਵਾਰਾਂ ਦੇ ਕੰਨਾਂ ਤੱਕ ਪਹੁੰਚੇ, ਇਹੋ ਜਿਹੀ ਕੋਈ ਗੱਲ?
ਅਸੀਂ ਤਾਂ ਇਹ ਚਾਹੁੰਦੇ ਹਾਂ ਜੀ, ਜੇਕਰ ਤੁਹਾਨੂੰ ਵੀ ਸਾਡਾ ਸਾਥ ਚਾਹੀਦਾ, ਸਾਨੂੰ ਤੁਹਾਡਾ ਚਾਹੀਦਾ, ਤੁਸੀਂ ਸਾਨੂੰ ਆ ਕੇ ਮਿਲੋ, ਸਾਡੀਆਂ ਦੁੱਖ ਤਕਲੀਫਾਂ ਸੁਣੋ। ਜੇ ਤੁਸੀਂ ਐਂ ਗੱਡੀਆਂ 'ਚ ਇੱਥੇ ਖੜੇ ਖੜੇ ਸਾਨੂੰ ਵੇਖ ਕੇ ਐਂ ਲੰਘਣਾ, ਉਹ ਤਾਂ ਫਿਰ ਸਦੀਆਂ ਤੋਂ ਹੀ ਲੰਘਦੇ ਆਏ ਤੇ ਲੰਘਦੇ ਰਹਿ ਜਾਓਗੇ।
ਅਸੀਂ ਚਾਹੁੰਦੇ ਹਾਂ ਜੇਕਰ ਅੱਗੇ ਤੋਂ ਉਹ ਬੰਦਾ ਕੋਈ ਵੀ ਹੋਏ, ਚਾਹੇ ਕਾਂਗਰਸੀ ਹੋਏ ਚਾਹੇ ਆਮ ਪਾਰਟੀ, ਜੇ ਜਿੱਤਣਾ ਚਾਹੁੰਦੀ ਹੈ ਤਾਂ ਰੂਬਰੂ ਹੁੰਦੇ ਰਹਿਣ, ਮਿਲਦੇ ਰਹਿਣ, ਇੱਕ ਦੂਜੇ ਦੁੱਖ ਸੁੱਖ ਤੇ ਖੜਦੇ ਰਹਿਣ ਜੀ। ਤੇ ਬਾਕੀ ਸਾਡੀ ਬੈਕਲੌਗ ਦੀਆਂ ਪੋਸਟਾਂ ਨੂੰ ਪਹਿਲ ਦਿੱਤੀ ਜਾਵੇ, ਜੋ ਤੁਸੀਂ ਸਦੀਆਂ ਤੋਂ ਸਾਡੀਆਂ ਬੰਦ ਕਰ ਰੱਖੀਆਂ। ਇਹ ਕਹਿੰਦੇ ਨਾ ਪੋਸਟਾਂ ਨਹੀਂ ਹੁੰਦੀਆਂ, ਮੈਂ ਕਹਿੰਦਾ ਜੀ ਇੰਨੀਆਂ ਪੋਸਟਾਂ ਜੇ ਚਾਹਣ ਤਾਂ ਸਾਡਾ ਫਰੀਦਕੋਟ ਮੈਡੀਕਲ ਕਾਲਜ ਹੈ, ਜੇ ਇੱਕ ਦਿਨ ਮੈਡੀਕਲ ਕਾਲਜ, ਬਰਜਿੰਦਰਾ ਕਾਲਜ, ਭਾਈ ਚੇਤਨ ਸਿੰਘ ਕਾਲਜ, ਭਾਈ ਸ਼ਹੀਦ ਸਿੰਘ ਕਾਲਜ, ਗਾਂਧੀ ਕਾਲਜ, ਮੁੰਡਿਆਂ ਵਾਲਾ ਸਕੂਲ, ਜੇ ਇੱਥੇ ਦੋ ਦੋ ਹੈਂਡੀਕੈਪਟ ਕੀਪਰ ਕੋਈ ਕਿਤੇ ਰੱਖਣ ਨਾ ਤਾਂ ਇੱਕ ਦਿਨ 'ਚ ਸਾਡੇ ਤੀਹ ਚਾਲੀ ਬੰਦੇ ਚੰਗੇ ਸੈੱਟ ਹੋ ਸਕਦੇ ਆ। ਪਰ ਨਹੀਂ, ਨਾ ਸਾਡੇ ਸੰਧਵਾਂ ਜੀ ਨੂੰ ਫਿਕਰ ਹੈ, ਨਾ ਕਾਂਗਰਸ ਨੂੰ, ਨਾ ਬੀਜੇਪੀ ਨੂੰ, ਕਿਸੇ ਨੂੰ ਕੁਝ ਨਹੀਂ ਦਿਖਦਾ। ਰੱਖਣੇ ਦਾ ਸਿਫਾਰਸ਼ੀ ਹੁੰਦੇ ਆ ਜੀ ਇਹਨਾਂ ਨੇ।
ਇਹ ਸੀਗੇ ਰਤਨ ਜੀ, ਜਿਹੜੇ ਹੈਂਡੀਕੈਪਟ ਵੀ ਨੇ ਤੇ ਇਹਨਾਂ ਨੇ ਆਪਣੀ ਗੱਲ ਵੀ ਕੀਤੀ ਹੈ, ਨਾਲ ਆਪਣੇ ਵਰਗ ਦੀ ਗੱਲ ਵੀ ਕੀਤੀ ਹੈ ਵੀ ਜਿਹੜੀ ਸਰਕਾਰ ਇਹਨਾਂ ਨੂੰ ਅੱਖੋਂ ਪਰੋਖੇ ਕਰ ਰਹੀ ਹੈ ਜਾਂ ਇਹਨਾਂ ਨੂੰ ਜਿਹੜਾ ਵੀ ਇਹਨਾਂ ਦਾ ਕੋਈ ਹਿੱਸਾ ਜਿਹੜਾ ਬਣਦਾ ਸਰਕਾਰ ਵੱਲੋਂ, ਇਹਨਾਂ ਨੂੰ ਕੋਈ ਹੈਲਪ ਨਹੀਂ ਮਿਲ ਰਹੀ, ਤੇ ਉਹ ਗੱਲ ਵੀ ਕੀਤੀ ਹੈ ਇਹਨਾਂ ਨੇ। ਤੇ ਮੈਂ ਕਹਿੰਦਾ ਵੀ ਇਸ ਰਿਪੋਰਟ ਨੂੰ ਦੇਖਦਿਆਂ ਹੋਇਆਂ ਸਰਕਾਰ ਤੇ ਕੋਈ ਜੂੰ ਸਰਕੇ ਤੇ ਜਾਂ ਇਹਨਾਂ ਉਮੀਦਵਾਰਾਂ ਤੇ ਕੋਈ ਜੂੰ ਸਰਕੇ ਤੇ ਇਹਨਾਂ ਵਿੱਚੋਂ ਅਹ, ਕਿਸੇ ਨੂੰ ਤਾਂ ਮਤਲਬ ਇਸ ਵਰਗ ਦੀ ਗੱਲ ਕਰਨੀ ਚਾਹੀਦੀ ਹੈ, ਹੈਂਡੀਕੈਪਟ ਵਰਗ ਨਾਲ ਖਾਸ ਤੌਰ ਤੇ ਖੜਨਾ ਚਾਹੀਦਾ ਤੇ ਇਹਨਾਂ ਦੀਆਂ ਵੀ ਸਮੱਸਿਆਵਾਂ ਸੁਣ ਕੇ ਤੇ ਇਹਨਾਂ ਦਾ ਹੱਲ ਕਰਨਾ ਚਾਹੀਦਾ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ Azad, Azad Bharat News. ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.